ਗਈ ਬਸ ਗਲਤੀ ਹੋ ਗਈ ਬਸ ਨਹੀਂ ਮਾਰਾ ਕਿਉਂ ਕਿ ਕੀ ਗਿਆ ਕਰਨ ਕੀ ਕਰਨ ਕੀ ਮਾਰਨ ਬਸ ਮੈਂ ਕਿਹਾ ਤਾਂ ਨਾ ਕੀ ਕਰਨ ਕੀ ਚਲੋ ਚਲੋ ਦੱਸ ਦੇ ਵੀ ਕੀ ਕਿੰਨੇ ਰਚਾ ਸੈਂਟਰ ਕੀ ਸਾਰੀ ਗੱਲਬਾਤ ਹੋਈ ਆ ਸਰ ਮੇਰੀ ਮੰਮੀ ਨੂੰ ਪਤਾ ਜੋ ਪਤਾ ਉਹਨਾਂ ਕੋਲ ਗਲਤੀ ਹੋ ਗਈ ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋ ਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮੰਮੀ ਤੇਰੀ ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਸਰ ਮਾਰਨ ਦਾ ਕੋਈ ਕਾਰਨ ਨਹੀਂ ਕੁਝ ਨਹੀਂ ਪਤਾ ਸਰ ਮੈਨੂੰ ਤੇ ਬੜ ਦੇ ਪਾਸ ਮਿਆਂ ਲਗਾਏ ਸੀਗਾ ਉਹ ਤੇ ਉਸ ਦਿਨ ਨੂੰ ਅਮਰਪ੍ਰੀਤ ਕੌਰ ਸਕੂਟਰੀਕਲਰ ਸਵਾਰ ਹੋ ਕੇ ਪਿੰਡ ਸ਼ੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਉਹ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਾਹਿਬ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਲਾਂ ਤਾਂ ਉਹਨਾਂ ਪਾਸੋਂ ਕੁਝ ਸੋਨੇ ਦੇ ਗਹਿਣੇ ਕਿਸੇ ਅਨਨੋਣ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਣ ਦੀ ਕੋਸ਼ਿਸ਼ ਕੀਤੀ ਸੀ ਜੋ ਦਰਾਨੇ ਜਦੋਂ ਜਿਹੜੀ ਹੈਗਾ ਇਹਦੇ ਵਿੱਚ ਅਮਨਪ੍ਰੀਤ ਕੌਰ ਦੀ ਲਟੇਰਾਂ ਨਾਲ ਚੜਪੋਈ ਸੀ ਜਿਨ੍ਹਾਂ ਨੇ ਅਮਨਪ੍ਰੀਤ ਕੌਰ ਨੂੰ ਧੱਕਾ ਮਾਰ ਕੇ ਨਰਵਸ ਹਟਦਾ ਸੀ ਸੋ ਪਾਣੀ ਡੂੰਗਾ ਹੋਣ ਕਰਕੇ ਅਮਨ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੋਬ ਗਈ ਸੀ ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਲਟੇਰੀ ਸੀ ਉਹ ਸੋਨੇ ਦੇ ਗਣੇ ਲੈ ਕੇ ਫਰਾਰ ਹੋ ਗਈ ਸੀ ਮੌਕੇ ਤੋਂ ਇਸੇ ਮਕਦਮਾ ਨੰਬਰ 22 ਮਤੀ 283 2025 ਜੁਰਮ 109 304 ਬੀ ਐਨ ਐਸ ਥਾਣਾ ਤੇ ਬੜਵਕੇ ਨਾਮ ਲੋਗ ਦੇਖਨੇ ਦਾ ਅਧਿਕਾਰ ਦਿੱਤਾ ਸੀ ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੇ ਕੰਟੀਨਿਊਸ ਚ ਗੱਲ ਜਦੋਂ ਦੋਸ਼ਿਆਂ ਨੂੰ ਟੈਸਟ ਕੀਤਾ ਗਿਆ ਤਾਂ ਹੋਰ ਟੈਕਨੀਕਲ ਦੇਰੀ ਅਨਲਿਸਿਸ ਜਿਹੜੀ ਟੀਮਾਂ ਦੇ ਟੈਕਨੀਕਲ ਤਕਨੀਕ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਅਗਰਾਨੇ ਤਬਤੀਸ਼ ਇੱਕ ਨਵਾਂ ਇਹੜਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ ਇਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇਣ ਦਾਜ ਦੇ ਤੇ ਬੱਚਾ ਨਾਮ ਕਰਕੇ ਤੰਗ ਪ੍ਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮੋਸ਼ਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨੈਤ ੱੱਕਾ ਮਾਰ ਕੇ ਸੁੱਟਦਾ ਸੀ। ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਇਮੋਗ ਬRAND ਹੋ ਗਈ ਸੀ ਜਿਸ ਤੇ ਇਸ ਮਕਰਮੇ ਵਿੱਚ ਜੁਰਮ 103 642 BNS ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਜੀਤ ਕੌਰ ਤੇ ਸੱਜ ਸਿੰਦਰ ਕੌਰ ਤੇ ਪਤੀ ਇਕਾਈ ਨੂੰ ਰੈਸਟ ਕਰ ਲਿਆ ਗਿਆ। ਕੋਈ ਲੱਗਾ ਖਾਲੀ ਕੋਈ ਨਹੀਂ ਸਰ ਇਹਦੇ ਵਿੱਚ ਫਰਦਰ ਜਿਹੜੀ ਹੈਗੀ ਅਸੀਂ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਫतीश ਕਰ ਰਹੇ ਹਾਂ ਮਾਰ ਲਵਾਂਗੇ ਇਹਨਾਂ ਦਾ ਦੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ ਕੋਈ ਹੋਰ ਕਿਸੇ ਦੇ ਵਿੱਚ ਮੁੱਲੇ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਾਤ ਕਰਕੇ ਕੀਤੀ ਜਾਊ ਸਰ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਲੋਟ ਹੋਈ ਹੈ ਲੋਟ ਗੈਨੇ ਵੀ ਗੈਰ ਹੈ ਨਾ ਮੱਚੇ ਛੋੜ ਦਿੱਤੇ ਜਾਂ ਬਰਾਮਦ ਹੋਏ ਨਹੀਂ ਲੋਟ ਵਾਲੀ ਗੱਲ ਜਿਹੜੀ ਹੈਗੀ ਹੈ ਹੁਣ ਪਾਰਟ ਇਸ ਇਨਵੈਸਟੀਗੇਸ਼ਨ ਇਸ ਤਰ੍ਹਾਂ ਵਿਚਾਰ ਰਹੇ ਹਾਂ ਬੰਦੇ ਇਨਿੰਗ ਪ੍ਰੋਪਰ ਰ ਰਮਾਨ ਲੈ ਕੇ ਤਫतीश ਕਰਾਂਗੇ ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਇਸ ਤੋਂ ਵੀ ਅਸੀਂ ਸਾਡੇ ਕੋਲ ਖੋ ਹੋਈ ਹੈ ਲੇਕਿਨ ਅਸੀਂ ਕੁਝ ਹੋਰ ਸਾਹਮਣੇ ਆਇਆ ਹੈ ਉਸੋ ਕਿ ਮੈਂ ਸ਼ੱਕ ਪਿਆ ਬੀਤੀ ਦੀ ਗੱਲ ਨਹੀਂ ਦਾ ਸਰੋਸਾ ਦੀ ਜੇ ਮੈਨੂੰ ਪਰਮਿਟ ਕੀਤਾ ਨੀ ਤੁਸੀਂ ਕਿਵੇਂ ਹੱਸਦੇ ਇ ਜਿਸ ਤੋਂ ਜਿਸ ਨਾਲ ਦੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੌਕੇ ਜਿਹੜਾ ਬਿਜ਼ਨਸ ਸਪੋਰਟ ਕੀਤਾ ਸੀਨਮ ਕ੍ਰਾਈਮ ਉਹ ਤੋਂ ਵੀ ਗੱਲ ਥੋੜੀ ਇਹਨਾਂ ਦੀ ਗੱਲਾਂ ਓਪਰਚੁਨਿਟੀ ਦੀ ਕਨਵਰਸੇਸ਼ਨ ਤੋਂ ਬੜਾ ਡਾਊਟਫੁਲ ਲੱਗ ਰਹੀ ਸੀ ਪਲੱਸ ਜਿਹੜੀ ਹੈਗੀ ਟੈਕਨੀਕਲ ਨਰਸਿੰਗ ਕੀਤਾ ਗਿਆ ਸੋ ਇਸ ਤੋਂ ਬਾਅਦ ਇਹ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹਨਾਂ ਨਾਲ ਕੁਝ ਚੀਜ਼ ਥੋੜੀ ਸਟੋਰੀ ਬਣਾਈ ਲੱਗਦੀ ਤੇ ਬੀਬੀ ਕਾ ਵੀ ਤਾਂ ਦੁਆ ਕਰਦੀ ਪੂਰਨ ਕੀ ਕਬੀ ਗੋਜੋ ਕੋ ਨੂਸ ਤੇ ਅਬ ਇਹਨੂੰ ਬਾਹਰ ਕਰਦੀ ਨਹੀਂ ਅਹ ਨਹੀਂ ਬਿਲਕੁਲ ਬਿਲਕੁਲ ਪਹਿਲਾਂ ਸਟੋਰੀਜ਼ ਨੇਚਰੀ ਬਣਾਈ ਹੋਣੇ ਲੇਕਿਨ ਉਸਲੀਅਤ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ ਉਸ ਵਾਰ ਫਤਨ ਦੀ ਹੈਗੀ ਗੱਲ ਇਹ ਕਲੀਅਰ ਹੋ ਗਈ ਹੈ ਵੀ ਇਹ ਮਾਰਟਰਡ ਹੈਗਾ ਨਾ ਆਪ ਹੀ ਇਹਦੇ ਅੰਦਰ ਮੁੰਡੇ ਨੇ ਤੇ ਨੇ ਹਰ ਵਾਰ ਦਾ ਅੰਜਾਮ ਕਿਵੇਂ ਦਿੱਤਾ ਗਿਆ ਤੇ ਉਹ ਪਲਾਨ ਕਿਉਂ ਦਾ ਅੱਜ ਕਦੇ ਮਾਰੀ ਇਸ ਤਰ੍ਹਾਂ ਕਿਵੇਂ ਟਕਾ ਦੇ ਟਕਾ ਦੇ ਕਿ ਦੋਹਾਂ ਦੀ ਦੋਹਾਂ ਦੀ ਪਲਾਨੀ ਸੀ ਦੋਹਾਂ ਦੀ ਆਪਜ ਹੀ ਪਲਾਨਿੰਗ ਸੀ ਵੀ ਅਸੀਂ ਜਿਹੜੀ ਹੈਗੇ ਉਥੋਂ ਜਦੋਂ ਇਹ ਉਥੋਂ ਚੱਲੇ ਨੇ ਲੜਕੀ ਦੇ ਪੇਰੈਂਟ ਦੇ ਘਰੋਂ ਚਲੇ ਨੇ ਇਹਨਾਂ ਦੀ ਮੁੰਡੇ ਦੀ ਆਪੋ ਚ ਪੇਰੇ ਆਪੋ ਜੀ ਕਨਵਰਸੇਸ਼ਨ ਗੱਲ ਲਈ ਮਾਂ ਮਾਂ ਦੇ